ਇਸ ਤਰ੍ਹਾਂ ਮੈਂ ਸਾਬਣ ਬੌਂਕਰ ਕਿੱਥੇ ਲਿਆ ਕਰਨਾ ਪੈਂਦਾ ਸੀਗਾ। ਕਹਿੰਨੀ ਆ ਮੰਮੀ ਨੂੰ ਵੀ ਮੈਂ ਨਹੀਂ ਰਹਿਣਾ ਇੱਥੇ। ਉੱਥੇ ਆਪਦਾ ਬੈਠ ਤਾਂ ਜਾਂਦੀ ਸੀ ਦੋ ਮਿੰਟ, ਸਹੁਰਿਆਂ ਘਰੇ ਇੱਥੇ ਤਾਂ ਟਿਕਣ ਵੀ ਨਹੀਂ ਦਿੰਦੇ। ਮੈਂ ਤਾਂ ਔਖੀ ਹੋ ਗਈ ਆ ਕੇ ਇੱਥੇ ਬਹੁਤ ਜ਼ਿਆਦਾ। ਕੀ ਭਰਜਾਈਆਂ ਮੂਹਰੇ ਬੋਲੀਏ, ਕੰਮ ਹੀ ਕਰਾਈ ਜਾਂਦੀਆਂ ਸਾਰਾ ਦਿਨ।
ਹਾਲੇ ਹੁਣ ਤੂੰ ਬੈਠ ਨਾ, ਕੱਪੜੇ ਧੋ ਲਾ।
ਲੈ ਮੰਮੀ, ਸਾਰਾ ਕੰਮ ਮੈਂ ਕਰਾਂ? ਮੈਂ ਤਾਂ ਇੱਥੇ ਆ ਕੇ ਫਸ ਗਈ ਹੈਗੀ ਆ।
ਹੋਰ ਫਿਰ ਤੂੰ ਕਰਨਾ ਪਊਗਾ ਤੈਨੂੰ।
ਹਾਂ,
ਤਾਂ ਹੀ ਤਾਂ ਤੈਨੂੰ ਆਂਹਦੀ ਸੀ ਆਪਦਾ ਘਰ ਹੀ ਚੰਗਾ।
ਪਤਾ ਨਹੀਂ ਸੀ, ਅਕਲ ਆ ਗਈ ਹੁਣ ਵੀ ਕਿਵੇਂ ਰਹੀਦਾ ਮ- ਭਰਜਾਈਆਂ ਮੂਹਰੇ। ਕੰਮ ਕਰ ਕਰਕੇ ਸਾਰਾ ਦਿਨ ਮੈਂ ਤਾਂ ਥੱਕ ਜਾਂਦੀ ਹਾਂ। ਕੰਜਰੀਆਂ ਨੂੰ ਉਹ।
ਕਿਵੇਂ ਆ ਭੈਣੇ? ਤੈਨੂੰ ਮਿਲਣ ਆਈ ਮੈਂ ਮੈਂ ਕਿਹਾ ਕੁੜੀ ਆਈ ਵੀ ਇਹਨਾਂ ਦੀ।
ਵਧੀਆ ਭਾਬੀ। ਹਮ, ਹਾਂ, ਵਧੀਆ ਭਾਬੀ, ਤੂੰ ਸੁਣਾ।
ਹੋਰ ਠੀਕ ਆ? ਚੱਲ ਠੀਕ। ਜਦੋਂ ਮੈਂ ਆਉਣੀ ਆ ਤੂੰ ਕੰਮ ਹੀ ਲੱਗੀ ਹੁੰਨੀ ਆ।
ਹੋਰ ਕੀ ਕਰਾਂ, ਮਜਬੂਰੀ ਚ ਆਈ ਹਾਂ ਇੱਥੇ ਤਾਂ ਕੰਮ ਹੀ ਲਾਉਣਾ ਇਹਨਾਂ ਨੇ।
ਹੋਰ? ਹਮ, ਕਿਵੇਂ ਆਂਟੀ, ਠੀਕ ਆ ਤੁਸੀਂ?
ਠੀਕ ਆ ਭੈਣੇ, ਤੂੰ ਠੀਕ ਆ?
ਪਰ ਹੁਣ ਅਕਲ ਆ ਗਈ, ਗੁੱਸੇ ਹੋ ਕੇ ਨਾ ਇੱਥੇ ਬੰਦਾ ਆਵੇ ਮੂਹਰੇ ਮੂਹਰੇ।
ਕੀ ਹੋ ਗਿਆ ਹੁਣ?
ਸਾਰਾ ਦਿਨ ਕੰਮ ਨੂੰ ਲਾਈ ਰੱਖਦੇ, ਹੋਰ ਕੀ ਕਰਨਾ। ਭਰਜਾਈ ਮੂਹਰੇ ਰਹਿਣਾ ਸੌਖੀ ਗੱਲ ਨਹੀਂ ਹੈ।
ਹਾਂ, ਸਹੀ ਗੱਲ ਆ।
ਲੜਾਈ ਝਗੜਾ ਹੋਵੇ, ਆਪਦੇ ਘਰੇ ਹੀ ਰਵੇ ਬੰਦਾ ਤਾਂ।
ਹਾਂ, ਮੈਂ ਤਾਂ ਆਪਾਂ ਨੀ ਵੀ ਆਪਦੇ ਘਰੇ ਚਾਹੀਦਾ ਬਈ।
ਹਮ।
ਹਾਂ, ਹੁਣ ਤੈਨੂੰ ਇੱਥੇ ਪਤਾ ਲੱਗਦਾ ਆ, ਫਿਰ ਵੀ ਕਿੰਨਾ ਕੰਮ ਕਰਦੀ ਆ, ਸ਼ਾਬਾਸ਼ ਇਹ ਤਾਂ ਇਹੋ ਜਿਹੀ ਮਿਲਦੀ ਹੁੰਦੀ ਆ।
ਬਹੁਤ ਕੋਈ ਨੀ ਮਿਲਦੀ।
ਭਰਜਾਈਆਂ ਦੇ ਮੂਹਰੇ ਬਹੁਤ ਔਖਾ, ਘਰੇ ਮਿਲ ਜੂ ਫਿਰ ਵੀ।
ਬਹੁਤ ਆਪਦਾ ਘਰ ਹੀ ਚੰਗਾ।
ਉੱਥੇ ਤਾਂ ਕਰਕੇ ਵੀ ਬਹਿ ਜੂੰਗੀ ਕਿਸੇ ਟਾਈਮ।
ਹਾਂ ਹਾਂ ਹਾਂ
ਮੇਰੇ ਜਵਾਕ ਫਿਰਦੇ ਆ ਨਾ, ਇਹਨਾਂ ਨੂੰ ਪੰਜੀ ਦਿੰਦੇ ਹੈਗੇ ਆ।
ਹਾਂ
ਭਰਾ ਨੂੰ ਕਹੀਏ ਉਹ ਬੋਲਦਾ, ਭਰਜਾਈ ਬੋਲਦੀ ਆ, ਇਹ ਮਾਂ ਕੀ ਕਰੇ, ਇਹਦਾ ਜ਼ੋਰ ਨਹੀਂ ਹੈਗਾ ਹੁਣ।
ਹਾਂ, ਸਹੀ ਗੱਲ ਆ।
ਜਿੰਨਾ ਚਿਰ ਜ਼ੋਰ ਸੀ ਓਨਾ ਚਿਰ ਚੱਲ ਗਿਆ, ਪਰ ਹੁਣ ਅਕਲ ਆ ਗਈ, ਹੁਣ ਨੀ ਮੈਂ ਆਉਂਦੀ ਭਾਬੀ ਇੱਥੇ।
ਹਾਂ ਹਾਂ, ਨਹੀਂ ਲੋੜ ਹੀ ਨਹੀਂ ਬਈ, ਆਪਦੇ ਘਰ ਹੀ ਚੰਗੇ ਆ ਹੁਣ ਹਨਾ, ਆਪਾਂ ਇੱਥੇ
ਮੈਂ ਆਪਦੇ ਘਰੇ ਰਹੂੰ। ਹਮ।
ਉਹੀ ਤਾਂ ਮੈਂ ਇਹਨੂੰ ਸਮਝਾਉਂਦੀ ਸੀ, ਮੈਂ ਕਿਹਾ ਇੱਥੇ ਹੀ ਚੰਗਾ ਆਪਦੇ ਘਰੇ, ਚੰਗੀਆਂ ਮਾੜੀਆਂ ਹਨਾ, ਆਪਦਾ ਘਰ ਆਪਦਾ ਹੀ ਹੁੰਦਾ।
ਤਾਂ ਜੇ। ਹਾਂ, ਸਹੀ ਗੱਲ ਆ। ਲੱਖ ਹੀ ਹਨਾ ਆਪਾਂ ਪੇਕਿਆਂ ਦੇ ਘਰੇ ਬੈਠ ਗਏ, ਜਿਹੜਾ ਮਾਂ ਪਿਓ ਨੇ ਆਪਾਂ ਨੂੰ ਸਹੇੜਿਆ ਉੱਥੇ ਜਾਣਾ ਤਾਂ ਉੱਥੇ ਹੀ ਪੈਂਦਾ।
ਪੇਕਿਆਂ ਦੇ ਘਰੇ
ਅਕਸਰ ਕੁੜੀਆਂ ਦੇ ਘਰ ਤਾਂ ਬਗਾਨੇ
ਉੱਥੇ ਜਾਣਾ ਪੈਂਦਾ।
ਹੀ ਬਣੇ ਆ।
ਆਪਣੇ ਬਣੇ ਆ ਹਨਾ।
ਹੁਣ ਅਕਲ ਆ ਗਈ, ਹੁਣ ਲੜਾਈ ਹੋਵੇ ਝਗੜਾ ਹੋਵੇ, ਮੈਂ ਨੀ ਆਉਂਦੀ ਇੱਥੇ ਵਾਪਸ।
ਹਾਂ।
ਨਹੀਂ, ਸਹੀ ਗੱਲ ਆ। ਤੇ ਕਿੰਨਾ ਚਿਰ ਹੋ ਗਿਆ ਹੁਣ ਤੈਨੂੰ ਆਈ ਨੂੰ?
ਮੈਨੂੰ ਹੋ ਗਿਆ ਦੋ ਮਹੀਨਿਆਂ ਦੇ ਨੇੜੇ ਹੋ ਗਿਆ।
ਹਮ,
ਉੱਥੇ ਬਸ ਸੱਸ ਲੜਾਈ ਝਗੜਾ ਬਹੁਤ ਚੱਲਦਾ ਸੀਗਾ।
ਹਾਂ
ਚੱਕ ਕੇ ਇੱਥੇ ਆ ਗਈ ਝੋਲਾ, ਇੱਥੇ ਉਹਦੀ ਵੀ ਔਖੀ ਹੋ ਗਈ ਮੈਂ ਤਾਂ ਆ ਕੇ।
ਹਾਂ, ਸਹੀ ਗੱਲ ਆ। ਨਹੀਂ, ਫਿਰ ਵੀ ਚੱਲ ਸੱਸ ਇੱਕ ਟਾਈਮ ਕਹੂਗੀ ਚੱਲ ਚੁੱਪ ਕਰ ਜੋ ਹਨਾ, ਜੇ ਬੰਦਾ ਕਹੂਗਾ ਉਹ ਵੀ ਚੁੱਪ ਕਰ ਜੋ, ਆਪਦਾ ਘਰ ਤੇ ਫਿਰ ਵੀ ਉਹਨੂੰ ਤਾਂ ਕਿਸੇ ਦਿਨ ਤੂੰ ਸੁਣਾਉਣੀ ਆ।
ਹਾਂ ਹਾਂ। ਕਸਣਾ ਹਾਂ, ਕਹਿ ਵੀ ਦਿੰਨੀ, ਇੱਥੇ ਬੋਲ ਨੀ ਸਕਦੀ, ਬੋਲ ਨੀ ਸਕਦੀ।
ਹਾਂ, ਕਿ ਇੱਥੇ ਬੋਲ ਨੀ ਸਕਦੀ, ਕਿੰਨਾ ਕੰਮ ਕਰੀ ਜਾਵੇ ਹਨਾ।
ਹੂੰ।
ਉੱਥੇ ਫਿਰ ਵੀ ਤੇਰਾ ਆਪਦਾ ਘਰ ਹੁੰਦਾ। ਹਾਂ ਹਾਂ, ਕਰਨਾ ਵੀ
ਕਰਨਾ ਵੀ ਸੌਖਾ ਕੰਮ।
ਕਰਨਾ ਵੀ ਸੌਖਾ।
ਸੌਖਾ। ਇੱਥੇ ਕਿਹੜੇ ਖਾਤਰ ਕੀ ਭਰਾ ਨਾਲ ਸਰੀਕਾ ਬਣ ਜੂਗਾ।
ਤੇ।
ਨਹੀਂ, ਜਾਊਂਗੀ ਮੈਂ।
ਹਨਾ। ਹਾਂ ਹਾਂ ਹਾਂ, ਨਹੀਂ ਸਹੀ ਗੱਲ ਆ।
ਹੁਣ ਅਕਲ ਆ ਗਈ ਆ। ਹੂੰ। ਵੀ ਨਹੀਂ ਪੇਕਿਆਂ ਘਰੇ ਗੁਜ਼ਾਰਾ ਹੁੰਦਾ ਗਾ।
ਨਹੀਂ ਹੁੰਦਾ ਬਈ, ਨਹੀਂ ਹੁੰਦਾ। ਜਵਾਕਾਂ ਨੂੰ ਹੁਣ ਜੇ ਆਪਸ ਵਿੱਚ ਭਰਾ ਦੇ ਜਵਾਕ ਹੁਣ ਉਹ ਲੜ ਪਏ ਤੇ ਫਿਰ ਤੈਨੂੰ ਵੀ ਗੁੱਸਾ ਆ ਜਾਂਦਾ ਜੇ ਕੁਛ ਕਹਿ ਦਿੰਦੇ ਜਵਾਕਾਂ ਨੂੰ ਹਨਾ।
ਹੂੰ ਹੂੰ। ਹਾਂ, ਪਰ ਕਹਿ ਦਿੰਦੇ ਆ, ਭਾਬੀ ਨੇ ਕਹਿਤਾ ਤਾਂ ਗੁੱਸਾ ਆ ਗਿਆ, ਭਰਾ ਨੇ ਕਹਿਤਾ ਤਾਂ।
ਹਾਂ, ਹੁਣ ਮਾਂ ਵਿਚਾਰੀ ਵੇਖ ਲੈ ਜਵਾਕ ਨੂੰ ਚੱਕੀ ਬੈਠੀ ਹੈ, ਨਾਲੇ ਇਹਦੇ ਹੱਥ ਤੇ ਸੱਟ ਵੱਜੀ ਆ।
ਹੂੰ। ਇਹ ਵਿਚਾਰੀ ਸੰਨ ਵਿਚਾਲੇ ਫਸੀ ਹੈ ਸਾਰੇ।
ਹਾਂ, ਸੰਨ ਵਿਚਾਲੇ ਫਸੀ ਬੈਠੀ ਆ।
ਨਾ ਤਾਂ ਇਹ ਮੈਨੂੰ ਜ਼ੋਰ ਪਾ ਕੇ ਕੁਛ ਕਵੇ, ਨਾ ਉਹਨਾਂ ਨੂੰ ਕਵੇ।
ਹਾਂ, ਨਾ ਉਹਨਾਂ ਨੂੰ। ਹਾਂ
ਫਿਰ ਆ ਇਹ ਕਹਿ ਦਿੰਦੀ ਆ ਵੀ ਕਰਨਾ ਪਊਗਾ ਕੰਮ ਮਜਬੂਰੀ ਚ।
ਹਾਂ
ਜਦੋਂ ਇਹ ਤਾਂ ਹੁੰਦਾ ਆਪਾਂ ਮਿਲਣ ਆਉਂਦੇ ਹਾਂ ਚਾਰ ਦਿਨ, ਮੈਂ ਤਾਂ ਹੁਣ ਇੱਥੇ ਬਹਿ ਗਈ, ਲੈਣ ਵੀ ਨੀ ਆਏਗਾ ਕੋਈ।
ਹਾਂ ਹਾਂ ਹਾਂ।